ਵਾਹਿਗੁਰੂ, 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 ਸੱਚਾ ਪਾਤਸ਼ਾਹ ਮਿਹਰ ਰੱਖੀਂ ਮਾਲਕਾ। ਆਹ ਕੀ ਹੋ ਗਿਆ, ਭਾਣਾ ਵਰਤ ਗਿਆ। ਬਾਈ, ਖਿਆਲ ਰੱਖਿਆ ਕਰੋ ਯਾਰ। ਬਾਬਾ ਜੀ, ਕਦੋਂ ਹੋਇਆ ਕੰਮ ਇਹ? ਹੈਂ ਜੀ?
ਹੁਣੇ ਹੋਇਆ।
ਹੁਣੇ? ਤੁਸੀਂ ਚਲਾਉਂਦੇ ਸੀ? ਸੱਟ ਤਾਂ ਨਹੀਂ ਵੱਜੀ ਕਿਸੇ?
ਬਚ ਗਏ।
ਅੱਛਾ ਜੀ, ਕਿਵੇਂ ਛਾਲ ਮਾਰ ਗਏ ਸੀ?
ਹਾਂਜੀ, ਹਾਂ।
ਕੀ ਗੱਲ ਹੋ ਗਈ ਸੀ ਅਚਾਨਕ ਜੀ?
ਉਹ ਬਸ ਗੱਡੀ ਮੋੜੀ, ਇੱਥੋਂ ਕਟਾਈ ਕਰੀ ਆ।
ਅੱਛਾ ਜੀ, ਸੱਟ ਫੇਟ ਤਾਂ ਨਹੀਂ ਵੱਜੀ ਕੋਈ?
ਨਾ।
ਗੱਡੀ ਖੜ੍ਹੀ ਹੈ, ਲੈ ਚੱਲਦੇ ਜੀ, ਕੋਈ ਸੱਟ ਫੇਟ ਵੱਜੀ ਹੈ?
ਨਾ, ਨਾ।
ਕੱਲ ਤੁਸੀਂ ਚਲਾਉਂਦੇ ਸੀ? ਸੱਚਾ ਪਾਤਸ਼ਾਹ, ਫਿਰ ਵੀ ਮਿਹਰ ਹੋ ਗਈ ਨਾ। ਚਲੋ, ਲੋਹਾ ਤਾਂ ਸਿੱਧਾ ਹੋ ਜੂ, ਕੋਈ ਚੱਕਰ ਨਹੀਂ ਤਾਂ। ਹੈਂ? ਬਿਲਕੁਲ, ਬਿਲਕੁਲ, ਬਿਲਕੁਲ। ਅਣਗਹਿਲੀ ਨਾ ਕਰਿਆ ਕਰੋ ਯਾਰ, ਕਈ ਵਾਰ ਨਾ ਜਲਦਬਾਜ਼ੀ ਚ ਆਪਾਂ ਦਿਮਾਗ ਕਿਤੇ ਹੋਰ ਹੁੰਦਾ ਹੈ, ਹਨਾ। ਹਮੇਸ਼ਾ ਕਦੇ ਨਾ ਪਹੁੰਚਣ ਨਾਲੋਂ ਦੇਰ ਚੰਗੀ ਹੁੰਦੀ ਹੈ। ਦੁਨੀਆ ਊਂ ਹੀ ਭੱਜੀ ਫਿਰਦੀ ਹੈ, ਹਨਾ। ਹੌਲੀ ਆਰਾਮ ਨਾਲ ਚੱਲਿਆ ਕਰੋ ਯਾਰ। ਬਾਬਾ, ਕਈ ਵਾਰ ਕੋਈ ਗੁੰਮ ਗੰਮ ਸੱਟ ਹੁੰਦੀ ਹੈ ਅੰਦਰ, ਕੋਈ ਸਿਰ ਸਰ ਤੇ ਕੋਈ ਹੋਰ? ਚਲੋ ਸ਼ੁਕਰ ਹੈ, ਕੋਈ ਗੱਲ ਨਹੀਂ। ਐਕਸੀਡੈਂਟ ਕਦੇ ਵੀ ਕੁਝ ਵੀ ਹੋ ਸਕਦਾ, ਪਰ ਸੇਫਟੀ ਜ਼ਰੂਰੀ ਹੈ। ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਹੌਲੀ ਚਲਾਇਆ ਕਰੋ, ਵੱਡਾ ਸੰਦ ਹੁੰਦਾ ਹਨਾ, ਇਹ ਨਹੀਂ ਪਤਾ ਕਦੋਂ ਭਾਣਾ ਵਰਤ ਜਾਵੇ। ਕਈ ਵਾਰ ਤੁਸੀਂ ਆਪ ਠੀਕ ਹੁੰਦੇ ਹੋ, ਅੱਗੇ ਵਾਲਾ ਕੋਈ ਰੌਂਗ ਸਾਈਡ ਆ ਜਾਂਦਾ ਹਨਾ, ਪਰ ਰੱਬ ਜਾਣਦਾ ਬਾਈ, ਕੋਈ ਕਬੀਲਦਾਰੀ ਹੋ ਸਕਦਾ, ਵਿਚਾਰੇ ਦਾ ਮਾਈਂਡ ਕਿਤੇ ਹੋਰ ਹੁੰਦਾ ਹੋਵੇ। ਤੇ ਚਲੋ ਬਾਬਾ ਜੀ, ਅਚਾਨਕ ਵੈਸੇ ਹੋ ਕੀ ਗਿਆ ਸੀ?
ਹੋਣਾ ਕੀ, ਚੰਗੇ ਭਲੇ ਇੱਥੋਂ ਆ ਰਹੇ, ਮੋੜ ਰਹੇ ਤੇ ਬਸ ਇੱਕ ਲੱਖ ਮੈਂ ਘੁੰਮ ਗਈ, ਸਿੱਧੀ ਨਹੀਂ ਹੋਈ।
ਅੱਛਾ, ਉਧਰੋਂ ਆ ਰਹੇ ਸੀ?
ਹਾਂ, ਇੱਧਰੋਂ ਪਰਲੇ ਪਾਸੇ ਮੋੜ ਰਹੇ ਤੇ।
ਅੱਛਾ, ਇਹ ਯੂ ਟਰਨ ਮੋੜਦੇ ਸੀ ਉਰੋਂ। ਇੱਧਰ ਮੋੜਦੇ ਮੋੜਦੇ ਘੁੰਮ ਗਈ ਹੈ।
ਅੱਗੇ ਵੀ ਮੋੜ ਕੇ ਜਾਂਦੇ ਆ।
ਘਰ ਬਿਲਕੁਲ, ਪਰ ਘਰੇ ਤਾਂ ਠੀਕ ਠਾਕ ਨੇ ਸਾਰੇ? ਕਈ ਵਾਰ ਇਹ ਹੁੰਦਾ ਵੀ ਘਰੇ ਬੰਦਾ ਲੜ ਲੁੜ ਕੇ ਆਇਆ ਹੁੰਦਾ ਹਨਾ, ਕਿਉਂਕਿ ਘਰਾਂ ਦੀ ਕਬੀਲਦਾਰੀਆਂ ਨੇ।
ਕੋਈ ਚੱਕਰ ਨਹੀਂ।
ਠੀਕ ਹੈ ਬਿਲਕੁਲ, ਕੋਈ ਟੈਨਸ਼ਨ ਨਾ ਲਈ ਠੀਕ ਹੈ।
ਨਹੀਂ, ਨਹੀਂ, ਨਹੀਂ।
ਕੋਈ ਗੱਲ ਨਹੀਂ, ਲੋਹਾ ਤੇਰੇ ਮਾਲਕ ਵੱਡੇ ਦਿਲ ਵਾਲੇ ਹੋਣਗੇ, ਉਹ ਕੋਈ ਚੱਕਰ ਨਹੀਂ, ਗੱਲਬਾਤ ਹੁੰਦੀ ਨਾ। ਇੱਥੋਂ ਯੂ ਟਰਨ ਮਾਰਦਾ ਸੀ ਜੀ ਵਿਚਾਰਾ, ਇਹਦਾ ਚਲਾਉਣ ਵਾਲਾ ਡਰਾਈਵਰ ਆ ਵਿਚਾਰਾ। ਤੇ ਅਸੀਂ ਇਹਨਾਂ ਦੇ ਮਾਲਕਾਂ ਨੂੰ ਵੀ ਦੁਆ ਅਰਜ਼ ਕਰਦੇ ਹਾਂ ਨਾ, ਰਿਕੁਐਸਟ ਕਰਦੇ ਹਾਂ ਕਿ ਬਾਈ ਸਾਡੀ ਬੇਨਤੀ ਹੈ ਕਿ ਬਜ਼ੁਰਗ ਬੰਦਾ ਹੈ ਡਰਾਈਵਰ, ਤੁਹਾਨੂੰ ਪਤਾ ਵੀ ਜਿਹੜਾ ਡਰਾਈਵਰ ਹੋਵੇ ਕੰਬਾਈਨ ਦਾ ਘਰੋਂ ਕਿੰਨਾ ਕੁ ਹੋਣਾ ਠੀਕ, ਤੇ ਇਹ ਨਾ ਆ ਕੇ ਕਹੇ ਕਿ ਗੱਡਾ ਕੰਬਾਈਨ ਪਲਟਾਤੀ, ਤੇ ਨਾ ਹੀ ਇਹਦਾ ਦਿਲ ਕੀਤਾ ਸੀ ਕਿ ਕੰਬਾਈਨ ਪਲਟਾਵਾਂ ਮੈਂ, ਹਨਾ। ਉਹ ਅਚਾਨਕ ਹੋ ਜਾਂਦਾ ਹੁੰਦਾ ਕਈ ਵਾਰ, ਹਨਾ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਜੋ ਵੀ ਮਾਲਕ ਹੈ ਉਹ ਨਾ ਕਰੇ ਬਾਈ ਤੇ, ਮਤਲਬ ਗੁੱਸੇ ਨਾ ਹੋਵੇ ਬਾਈ ਨਾਲ, ਹਨਾ, ਬਾਈ ਤੇ ਹਾਈਪਰ ਨਾ ਹੋ ਜਾਵੇ ਬਾਈ ਤੇ।
ਮਾਲਕ ਨੂੰ ਇਹ ਕਹਿੰਦੇ ਆ ਕਿ ਆ ਕੇ ਬਾਈ ਤੇ ਗੁੱਸੇ ਨਾ ਹੋਵੇ ਨਾ, ਕੋਈ ਗੱਲ ਨਹੀਂ, ਲੋਹਾ ਹੈ, ਸਿੱਧਾ ਹੋ ਜਾਊਗਾ। ਪਰ ਜੇ ਉਹ ਵਿਚਾਰਾ ਕੋਈ ਰੱਬ ਨਾ ਕਰਦਾ 19-21 ਹੋ ਜਾਂਦੀ ਬਾਈ ਨਾਲ, ਫਿਰ ਬਹੁਤ ਗਲਤ ਕੰਮ ਹੁੰਦਾ। ਤੇ ਡਰਾਈਵਰ ਕਾਰ ਦੇ ਹੋ ਤੁਸੀਂ, ਮੋਟਰਸਾਈਕਲ ਦੇ ਹੋ, ਕੰਬਾਈਨ ਦੇ ਹੋ, ਬੱਸ ਦੇ ਹੋ, ਟਰੈਕਟਰ ਦੇ ਹੋ, ਜਿਹਦੇ ਵੀ ਹੋ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਦੇ ਨਾ ਪਹੁੰਚਣ ਨਾਲੋਂ ਦੇਰ ਚੰਗੀ ਹੁੰਦੀ ਹੈ, ਹਨਾ? ਬਿਲਕੁਲ ਆਰਾਮ ਨਾਲ ਜਾਓ। ਤੁਹਾਡੇ ਘਰੇ ਕੋਈ ਤੁਹਾਡੀ ਉਡੀਕ ਕਰਦਾ ਹੁੰਦਾ ਹੈ। ਬਾਈ, ਕਰਿਆ ਫੋਨ ਕਿਸੇ ਨੂੰ, ਬੁਲਾਇਆ ਬਈ? ਚਲੋ, ਵੱਡੀ ਗੱਲ ਤਾਂ ਇਹ ਵੀ ਸੱਟ ਫੇਟ ਤੋਂ ਬਚ ਗਏ ਬਾਬਾ, ਹਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇਰੇ ਮਾਲਕਾਂ ਨੂੰ ਅਸੀਂ ਖੜੇ ਆਂ ਉਰੇ, ਤੇਰੇ ਮਾਲਕਾਂ ਨੂੰ ਅਸੀਂ ਕਹਾਂਗੇ, ਕੋਈ ਚੱਕਰ ਨਹੀਂ, ਠੀਕ ਆ? ਪਾਣੀ ਵਗੈਰਾ ਪੀਤਾ ਹੈਗਾ ਪਾਣੀ? ਆ ਗੱਡੀ, ਉਹ ਪਾਣੀ ਦੇਈਂ ਜਾਣਾ ਆਪਣਾ ਗੱਡੀ ਚੋਂ ਕੱਢ ਕੇ। ਸਨੀ,
ਆ ਰਿਹਾ ਬਾਈ, ਪਾਣੀ ਦੇ।
ਪਾਣੀ ਦੇ ਬਾਬੇ ਨੂੰ।
ਬਾਬੇ, ਆ ਰਿਹਾ ਪਾਣੀ।
ਕੋਈ ਗੱਲ ਨਹੀਂ, ਰਿਲੈਕਸ ਹੋ ਜਾ ਬਾਬਾ ਨਾ। ਬਸ ਬਾਈ, ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਾਹਲੀ ਨਾ ਕਰਿਆ ਕਰੋ, ਹਨਾ? ਕਦੇ ਨਾ ਪਹੁੰਚਣ ਨਾਲੋਂ ਦੇਰ ਚੰਗੀ ਹੁੰਦੀ ਹੈ, ਭਰਾ ਬਣ ਕੇ। ਇਹ ਵੀਡੀਓ ਬਣਾਉਣ ਦਾ ਇੱਕੋ ਮਤਲਬ ਹੈ ਵੀ ਮੈਸੇਜ ਆਵੇ ਲੋਕਾਂ ਨੂੰ, ਹਨਾ, ਜਿਹੜੇ ਹਾਫੜ ਦਫੜੀ ਕਰਦੇ ਨੇ। ਪਰ ਬਾਬਾ ਬਹੁਤ ਸੁਲਝਿਆ ਹੋਇਆ ਬੰਦਾ ਹੈ, ਦਾੜ੍ਹੀ ਦੇ ਵਾਲ ਚਿੱਟੇ ਨੇ। ਗਲਤੀ ਕਿਸੇ ਤੋਂ ਸਾਰੀ ਉਮਰ ਬੰਦਾ ਡਰਾਈਵਰ ਨਹੀਂ ਬਣਦਾ ਹੁੰਦਾ।
ਬਾਈ ਜੀ।